ਅਸੀਂ ਕਿਸੇ ਅਫੀਸਰ ਨੂੰ ਮਿਲਣਾ ਹੋਵੇ, ਅਸੀਂ ਆਫਿਸ ਦੇ ਵਿੱਚ ਜਾਂਦੇ ਹਾਂ। ਤੇ ਜਿਹਤੋਂ ਅਸੀਂ ਕੰਮ ਲੈਣਾ ਹੋਵੇ, ਕੰਮ ਕਰਵਾਉਣਾ ਹੋਵੇ, ਸਾਧ ਸੰਗਤ ਜੀ, ਸਭ ਤੋਂ ਪਹਿਲਾ ਜਿਹੜਾ ਕੰਮ ਸਾਡਾ ਹੈ ਕਿ ਉਹਨੂੰ ਅਸੀਂ ਬਹੁਤ ਅਦਬ ਦੇ ਨਾਲ ਬੁਲਾਉਣੇ ਹਾਂ। ਬਈ ਇਸ ਅਫੀਸਰ ਦਾ ਮਨ ਪਸੀਜਿਆ ਜਾਵੇ ਤੇ ਮੇਰਾ ਕਾਰਜ ਜਿਹੜਾ ਹੈ ਉਹ ਕਰ ਦੇਵੇ ਸਾਧ ਸੰਗਤ ਜੀ। ਇਸੇ ਤਰ੍ਹਾਂ ਜਦੋਂ ਆਪਾਂ ਗੁਰੂ ਦਰਬਾਰ ਵਿੱਚ ਪਹੁੰਚਦੇ ਆ ਨਾ, ਅਸੀਂ ਸਤਿਗੁਰੂ ਦਾਤਾ ਹੈ ਤੇ ਅਸੀਂ ਜੀਵ ਸਾਰੇ ਉਹਦੇ ਮੰਗਤੇ ਹਾਂ ਸਾਧ ਸੰਗਤ। ਅਸੀਂ ਕੁਝ ਨਾ ਕੁਝ ਮੰਗਣ ਵਾਸਤੇ ਆਉਣੇ ਆ ਸਤਿਗੁਰੂ ਤੋਂ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਫਤਿਹ ਹੈ ਨਾ ਪਿਆਰਿਓ, ਉਹ ਪਿਆਰ ਦੇ ਨਾਲ ਜੁੜ ਕੇ ਫਤਿਹ ਬੁਲਾਇਆ ਕਰੀਏ। ਜਦੋਂ ਫਤਿਹ ਬੁਲਾਉਣੀ ਹੋਵੇ ਨਾ, ਉਦੋਂ ਗੁਰੂ ਦਸਮ ਪਾਤਸ਼ਾਹ ਦਾ ਧਿਆਨ ਕਰਕੇ ਤੇ ਮਹਾਰਾਜ ਦੇ ਚਰਨਾਂ ਦੇ ਨਾਲ ਜੁੜ ਕੇ ਜਾਂ ਗੁਰੂ ਗ੍ਰੰਥ ਸਾਹਿਬ ਦਾ ਧਿਆਨ ਕਰਕੇ ਜਾਂ ਗੁਰੂ ਨਾਨਕ ਦਾ ਧਿਆਨ ਕਰਕੇ, ਇਹ 2, 3, 4 ਵਿਸ਼ੇ ਨੇ, ਇੱਕੋ ਹੀ ਗੱਲ ਹੈ ਪਿਆਰੇ। ਜੁੜ ਕੇ ਤੇ ਚਿੱਤ ਇਕਾਗਰ ਕਰਕੇ ਪਿਆਰ ਦੇ ਨਾਲ ਫਤਿਹ ਆਪਾਂ ਬੁਲਾਉਣੀ ਹੈ। ਫਿਰ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰਸਿੱਖ ਗੁਰਸਿੱਖ ਨੂੰ ਮਿਲਦਾ ਹੈ, ਫਤਿਹ ਉਸ ਵੇਲੇ ਪੂਰੀ ਬੁਲਾਉਣੀ ਚਾਹੀਦੀ ਸਾਧ ਸੰਗਤ ਜੀ। ਕਈ ਵਾਰ ਅੱਧੀ ਫਤਿਹ ਬੁਲਾਉਂਦੇ ਆ, ਖਾਲਸਾ ਫਤਿਹ ਜੀ ਵਾਹਿਗੁਰੂ ਵਿੱਚੋਂ ਹੀ ਕੱਢ ਦਿੱਤਾ ਪਿਆ। ਤੇ ਜਿਹੜਾ ਪੂਰੀ ਫਤਿਹ ਨਹੀਂ ਬੁਲਾ ਸਕਦਾ, ਉਹਨੂੰ ਫਤਿਹ ਦੇ ਵੀ ਅੱਖਰ ਘਟਾ ਰਿਹਾ ਹੈ ਤੇ ਉਹ ਨਿਤਨੇਮ ਕਦੋਂ ਕਰਦਾ ਹੋਵੇਗਾ ਸਾਧ ਸੰਗਤ ਜੀ, ਜਿਹੜਾ ਫਤਿਹ ਨਹੀਂ ਬੁਲਾ ਸਕਦਾ। ਤੇ ਮਹਾਂਪੁਰਸ਼ ਬਚਨ ਕਰਿਆ ਕਰਦੇ, ਜਦੋਂ ਪ੍ਰਚਾਰਕ ਸਟੇਜ ਤੇ ਬਹਿੰਦੇ ਨੇ, ਕਹਿੰਦੇ ਜੀ ਫਤਿਹ ਬੁਲਾਓ, ਸੰਗਤ ਬੋਲਦੀ ਨਹੀਂ। ਉਹ ਕਹਿੰਦੇ ਜੀ ਗੱਜ ਕੇ ਨਹੀਂ ਬੋਲੇ, ਫਿਰ ਫਤਿਹ ਬੁਲਾਓ। ਉਹ ਵਿਚਾਰੇ ਫੇਰ ਬੁਲਾਉਂਦੇ, ਉਹ ਸੰਗਤ ਫੇਰ ਨਹੀਂ ਚੱਜ ਨਾਲ ਬੋਲਦੀ। ਉਹ ਤੀਜੀ ਵਾਰ ਬੁਲਾਉਂਦੇ, ਕਹਿੰਦੇ ਜੀ ਬੋਲੋ, ਬੋਲਦੇ ਕਿਉਂ ਨਹੀਂ, ਗੱਜ ਕੇ ਆਖੋ, ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਿੱਚ ਫਤਿਹ। ਤੇ ਮਹਾਂਪੁਰਸ਼ ਕਹਿੰਦੇ, ਜਿਨ੍ਹਾਂ ਦੇ ਮੁਖ ਦੇ ਵਿੱਚੋਂ ਅਸੀਂ ਫਤਿਹ ਨਹੀਂ ਕਢਾ ਸਕਦੇ, ਤੇ ਕਹਿੰਦੇ ਉਹ ਅਗਾਂਹ ਨਿਤਨੇਮ ਕਿੱਥੋਂ ਕਰਦੇ ਹੋਣਗੇ? ਕਹਿੰਦੇ ਇਹ ਆਮ ਹੀ ਬਚਨ ਸਟੇਜਾਂ ਤੋਂ ਮਹਾਂਪੁਰਸ਼ ਕਰਦੇ ਨੇ ਪਿਆਰੇ। ਫਤਿਹ ਬੁਲਾਉਣੀ, ਫਤਿਹ ਸਰਵਣ ਕਰਨੀ, ਇਹਦਾ ਵੀ ਲਾਭ ਹੈ ਗੁਰੂ ਪਿਆਰੇ, ਕਿਉਂਕਿ ਗੁਰੂ ਨਾਨਕ ਕੇ ਘਰ ਕੇਵਲ ਨਾਮ ਹੈ, ਨਾਮ ਤੋਂ ਸਿਵਾਏ ਦੂਜੀ ਗੱਲ ਜਿਹੜੀ ਹੈ ਗੁਰੂ ਨਾਨਕ ਦੇ ਘਰ ਵਿੱਚ ਚੱਲਦੀ ਨਹੀਂ ਸਾਧ ਸੰਗਤ। ਜਦੋਂ ਅਸੀਂ ਫਤਿਹ ਬੁਲਾਉਣੇ ਆ, ਦੋ ਵਾਰ ਵਾਹਿਗੁਰੂ ਸੁਣਨ ਨੂੰ ਮਿਲਦਾ ਹੈ ਤੇ ਦੋ ਵਾਰ ਵਾਹਿਗੁਰੂ ਕਹਿਣ ਨੂੰ ਮਿਲਦਾ ਸਾਧ ਸੰਗਤ ਜੀ।
ਤੇ ਜਦੋਂ ਅਸੀਂ ਜੁੜ ਕੇ ਵਾਹਿਗੁਰੂ ਕਵਾਂਗੇ ਤੇ ਵਾਹਿਗੁਰੂ ਸੁਣਾਂਗੇ, ਉਸ ਵੇਲੇ ਕੀ ਹੈ ਕਿ ਸਾਨੂੰ ਫਤਿਹ ਵੀ ਤਾਰ ਦੇਵੇਗੀ ਸਾਧ ਸੰਗਤ। ਫਤਿਹ ਵੀ ਸਾਡੀ ਬੰਦਗੀ ਹੈ, ਫਤਿਹ ਵੀ ਸਾਡੀ ਕਮਾਈ ਹੈ ਪਿਆਰੇ। ਸੋ ਜਿੱਥੇ ਮਿਲਣਾ ਹੈ ਗੁਰਸਿੱਖ ਨੇ ਗੁਰਸਿੱਖ ਨੂੰ, ਤੇ ਉੱਥੇ ਪੂਰੀ ਫਤਿਹ ਗੱਜ ਕੇ ਬੁਲਾਉਣੀ ਹੈ ਤੇ ਨਾਲ ਗੁਰੂ ਸਾਹਿਬ ਦੇ ਚਰਨਾਂ ਦਾ ਧਿਆਨ ਕਰਕੇ ਫਿਰ ਫਤਿਹ ਬੁਲਾਉਣੀ ਸਾਧ ਸੰਗਤ।